ਇੱਕ ਨਹੀਂ ਦੋ ਨਹੀਂ ਬਲਕਿ ਪੂਰੇ ਨੌ ਮੁੰਡੇ ਇਹ ਜਿਹੜੇ ਤੁਹਾਨੂੰ ਪੁਲਿਸ ਦੀ ਗ੍ਰਿਫਤ ਦੇ ਵਿੱਚ ਮੂਲ ਕੋਈ ਬੈਠੇ ਨਜ਼ਰ ਆ ਰਹੇ ਨੇ ਇਹਨਾਂ ਦੀਆਂ ਕਰਤੂਤਾਂ ਸੁਣ ਕੇ ਤੁਹਾਡੇ ਹੋਸ਼ ਫਾਕਤਾ ਹੋ ਜਾਣਗੇ ਪੁਲਿਸ ਦੇ ਮੁਤਾਬਿਕ ਇਹ ਮੁੰਡੇ ਕੁਝ ਦਿਨ ਪਹਿਲਾਂ ਲੁਧਿਆਣਾ ਸ਼ਹਿਰ ਦੇ ਵਿੱਚ ਸਥਿਤ ਸੁਭਾਨੀ ਬਿਲਡਿੰਗ ਵਿਖੇ ਕਹਿਰ ਮਚਾ ਦਿੱਤਾ ਸੀ ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਹਾਹਾਕਾਰ ਮਚੀ ਅਤੇ ਉੱਥੇ ਹੀ ਪੂਰੇ ਸ਼ਹਿਰ ਦੀ ਸ਼ਾਂਤੀ ਵੀ ਭੰਗ ਹੋ ਗਈ ਸੀ ਜਿਸ ਤੋਂ ਬਾਅਦ ਲੁਧਿਆਣਾ ਪੁਲਿਸ ਨੇ ਇਨਾਂ ਨੂੰ ਐਸਾ ਸਬਕ ਸਿਖਾਇਆ ਕਿ ਹੁਣ ਇਹ ਮੂੰਹ ਲੁਕੋਈ ਬੈਠੇ ਨੇ মিডিਆ ਨੂੰ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀਆਂ ਨੇ ਅੱਗੇ ਜੋ ਇਹਨਾਂ ਦੀ ਘਟਿਆ ਕਰਤੂਤ ਦੱਸੀ ਹੈ ਉਸ ਨੂੰ ਸੁਣ ਤੁਹਾਡਾ ਦਿਲ ਦਹਿਲ ਜਾਵੇਗਾ ਇਹ ਬੇਸਿਕਲੀ 20 ਔਰ 21 ਫਰਵਰੀ ਦੀ ਦਰਮਿਆਨੀ ਰਾਤ ਦੀ ਗੱਲ ਹੈ ਇੱਕ ਸੁਬਾਨੀ ਬਿਲਡਿੰਗ ਚੌਂਕ ਹੈ ਉਥੇ ਇੱਕ ਇਨਸੀਡੈਂਟ ਹੋਇਆ ਸੀਗਾ ਉਹਦੇ ਵਿੱਚ ਦੋ ਗਰੋਪ ਆਪਸ ਦੇ ਵਿੱਚ ਟਾਈਮ ਬਣ ਕੇ ਆ ਕੇ ਲੜੇ ਸੀਗੇ ਉਥੇ ਕੰਚ ਦੀ ਬੋਤਲਾ ਉਹਨਾਂ ਨੇ ਇੱਕ ਦੂਜੇ ਤੇ ਚਲਾਈਆਂ ਸੀਗੀਆਂ ਨਾਲ ਉਥੇ ਇੱਕ ਦੂਜੇ ਤੇ ਉਹਨਾਂ ਨੇ ਫਾਇਰ ਵੀ ਕੀਤੇ ਸੀਗੇ ਜਿਹਦੇ ਵਿੱਚ ਦੋ ਬੰਦੇ ਇੰਜਰਡ ਹੋਏ ਸੀਗੇ ਔਰ ਇੱਕ ਨੂੰ ਥੋੜਾ ਜਿਹਾ ਸੀਰੀਅਸ ਇੰਜਰੀ ਹੋਈ ਸੀਗੀ ਇੱਕ ਬੰਦੇ ਨੂੰ ਸ਼ੁਭਮ ਮੋਟਾ ਉਹਨੂੰ ਗੋਲੀ ਛੂ ਕਰਕੇ ਨਿਕਲੀ ਸੀਗੀ ਇਹਦੇ ਵਿੱਚ ਇਮੀਡੀਏਟਲੀ ਐਕਟ ਕਰਦੇ ਹੋਏ ਮਾਨਯੋਗ ਕਮਿਸ਼ਨਰ ਆਫ ਪੁਲਿਸ ਦੇ ਦਿਸ਼ਾ ਨਿਰਦੇਸ਼ਾ ਹੇਠ ਉਦੋਂ ਮੁਕੱਦਮਾ ਨੰਬਰ 13 ਅੰਡਰ ਸੈਕਸ਼ਨ 307 323 506 160 148 149 اور 25 اسلا ایکٹ پولیس ਵੱਲੋਂ ਇਹਦੇ ਵਿੱਚ درج ਹੋਇਆ ਸੀਗਾ ਇਹਦੇ ਵਿੱਚ ਜਿਹੜੀ ਮੁੱਦਾਈ ਪੁਲਿਸ ਬਣ ਗਿਆ ਸੀਗਾ ਐਂਡ ਇਹਦੇ ਤੇ ਸਵਿਫਟਲੀ ਐਕਟ ਕਰਦੇ ਹੋਏ ਜਿਹੜੀ ਟੀਮ ਗਠਿਤ ਕੇਪੀਸੀ ਦੀ ਉਹਦੇ ਵਿੱਚ ਏਡੀਸੀਪੀ ਇਨਵੈਸਟੀਗੇਸ਼ਨ ਅਮਨਦੀਪ ਬਰਾੜ ਜੀ ਐਂਡ ਫਰਦਰ ਜਦੋਂ ਏਡੀਸੀਪੀ ਵਨਸਾਪ ਨੇ ਇੱਥੇ ਜੁਆਇਨ ਕਰ ਲਿਆ ਸੀਗਾ ਇਹਨਾਂ ਨੇ ਐਂਡ ਜਿਹੜਾ ਅੰਗਰਾਊਂਡ ਇਹਨੂੰ ਲੀਡ ਕਰ ਰਹੀ ਸੀਗੀ ਮੈਡਮ ਅਕਰਸ਼ੀ ACP ਸੈਂਟਰਲ ਐਂਡ ਜਿਹੜਾ ਕਨਸਰਨਡ SHO ਹੈ ਇਹਦੇ ਵਿੱਚ ਸ਼ੁਰੂ ਦੇ ਵਿੱਚ ਜਿਹੜਾ ਸ਼ੁਭਮ ਮੋਟਾ ਵਾਲਾ ਗੈਂਗ ਹੈ ਉਹਨਾਂ ਦੇ ਤਿੰਨ ਬੰਦੇ ਗ੍ਰਿਫਤਾਰ ਹੋਏ ਸਕੇ ਇਨੀਸ਼ੀਅਲੀ ਐਂਡ ਉਹਨਾਂ ਕੋਲੋਂ ਦੋ ਅਸਲਾ ਬੀ ਰਿਕਵਰ ਹੋਏ ਸਕੇ ਫਿਰ ਉਸ ਤੋਂ ਬਾਅਦ ਪੁਲਸ ਇਹਦੇ ਵਿੱਚ ਕੰਟੀਨਿਊਸਲੀ ਮਗਰ ਇਹਨਾਂ ਦੇ ਪਿੱਛੇ ਲੱਗੀ ਰਹੀ ਇਹ ਆਪਣੇ ਠਿਕਾਣੇ ਚੇਂਜ ਕਰਦੇ ਰਹੇ ਬਟ ਵਿਦ ਹੈਲਪ ਆਫ ਸਰਟਨ ਹਿਊਮਨ ਇੰਟੈਲੀਜੈਂਸ ਐਂਡ ਇਹਦੇ ਵਿੱਚ ਸਾਡੇ ਕੋਲ ਕੁਝ ਤਕਨੀਕੀ ਸਹਿਯੋਗ ਨਾਲ ਸਾਨੂੰ ਇਨਪੁਟ ਮਿਲ ਗਿਆ ਸੀਗਾ ਉਸ ਤੋਂ ਬਾਅਦ ਐ ਟੀਮ ਲੈਡ ਬਾਈ ਐਸ ਐਚ ਓ ਡਿਵੀਜ਼ਨ ਨੰਬਰ 2 1 ਇਹਦੇ ਵਿੱਚ ਉਹ ਪਾਰਟੀ ਬਣਾ ਕੇ ਉਹਨਾਂ ਨੂੰ ਜਦੋਂ ਇਨਪੁਟ ਆਈ ਸੀ ਕਿ ਇਹ ਬੰਦੇ ਸਹਾਰਨਪੁਰ ਯੂਪੀ ਹੈ ਉੱਥੇ ਚਲੇ ਗਏ ਐਂਡ ਥਰੋ ਅ ਪ੍ਰੋਪਰ ਕੋਆਰਡੀਨੇਟਿਡ ਆਪਰੇਸ਼ਨ ਉਹਦੇ ਵਿੱਚ ਜਿਹੜੇ ਹੈ ਨੌ ਬੰਦੇ ਵਿਚ ਵਰ ਨੋਮੀਨੇਟਿਡ ਇਨਟੂ ਦਾ origignal ਕੇਸ ਦੇ ਵਰ ਅਪਰਹੈਂਡਡ ਫਰਮ देयर ਐਂਡ ਦੇ ਵਰ ਅਰੈਸਟਡ ਐਟ ਅਰਾਊਂਡ 5 ਪੀਐਮ ਯਸਟਰਡੇ ਐਂਡ ਉਹਨਾਂ ਨੂੰ ਗ੍ਰਿਫਤਾਰ ਕਰਕੇ ਲੈ ਕੇ ਆਏ ਸੀਗੇ ਐਂਡ ਉਹਨਾਂ ਨੂੰ ਹਜੇ ਕੋਰਟ ਦੇ ਮਾਨਿਓ ਕੋਰਟ ਦੇ ਮੋਰੇ ਪੇਸ਼ ਕਰਨਾ ਹੈ ਐਂਡ ਉੱਥੇ ਪੇਸ਼ ਕਰਕੇ ਆਪਾਂ ਉਹਨਾਂ ਦਾ ਰਿਮਾਂਡ ਲਵਾਂਗੇ ਐਂਡ ਦੈਨ ਵਿਲ ਫਰਦਰ ਇੰਟਰੋਗੇਟ ਇੰਟੂ ਦਾ ਕੇਸ ਇਹ ਸਹਾਰਨਪੁਰ ਹੈਗਾ ਯੂਪੀ ਦੇ ਵਿੱਚ ਉੱਥੇ ਸਾਨੂੰ ਇਨਪੁਟ ਆਈ ਸੀਗੀ ਉੱਥੇ ਆਪਣੀ ਟੀਮ ਗਈ ਸੀਗੀ ਐਂਡ ਵਿਦ ਦਾ ਪ੍ਰੋਪਰ ਇੰਟੀਮੇਸ਼ਨ ਟੂ ਦਾ ਲੋਕਲ ਪੁਲਿਸ ਉੱਥੇ ਇਹਨਾਂ ਨੂੰ ਅਪਰੈਂਡ ਕੀਤਾ ਗਿਆ ਸੀ ਇਦੇ ਵਿੱਚ ਬਾਇੰਡ ਲਾਰਜ ਦੋ ਗਰੁੱਪ ਸੀਗੇ ਇੱਕ ਸ਼ੁਭਮ ਮੋਟਾ ਉਹ ਨਾਮਚੀਨ ਬਦਮਾਸ਼ ਉਹਦੇ ਬਰ ਖਿਲਾਫ ਆਲਰੇਡੀ ਜਿਹੜਾ ਸਾਡੇ ਕੋਲ ਰਿਕਾਰਡ ਹੈ ਉਹਦੇ ਵਿੱਚ 17 ਮੁਕਦਮੇ ਉਹਦੇ ਬਰ ਖਿਲਾਫ ਦਰਜ ਹੈਗੇ ਨੇ ਸੋ ਇਸ ਤੋਂ ਇਲਾਵਾ ਇੱਕ ਅੰਕੁਰ ਲੁਧਿਆਣਾ ਵਾਲਾ ਗਰੁੱਪ ਹੈ ਇਹ ਆਪਸ ਦੇ ਵਿੱਚ ਇਹਨਾਂ ਦੇ ਵਿੱਚ ਕੋਈ ਤਕਰਾਰਬਾਜ਼ੀ ਸੀਗੀ ਸੋ ਉਸ ਚੀਜ਼ ਨੂੰ ਮੁੱਦਾ ਬਣਾ ਕੇ ਆਪਸੇ ਲੜੇ ਸੀਗੇ ਤਾਂ ਇਹ ਦੋ ਮੇਨ ਜਿਹੜੇ ਇਹਦੇ ਵਿੱਚ ਕੰਮ ਜੀ ਇਦੇ ਵਿੱਚ ਮੋਸਟਲੀ ਜਿਹੜਾ ਅ ਅੰਕੁਰ ਲੁਧਿਆਣਾ ਵਾਲਾ ਹੈ ਉਹਦੇ ਜਿਹੜੇ ਨੋ ਬੰਦੇ ਅਸੀਂ ਗ੍ਰਿਫਤਾਰ ਕਰ ਲਏ ਸੀ। ਅਜੇ ਕਿੰਨੇ ਗ੍ਰਿਫਤਾਰ ਲਏ ਹੋ ਚੁੱਕੇ ਨੇ ਕਿ ਕਿੰਨੇ ਜਿਹੜੇ ਨੇ ਮਾਮਲੇ ਚ ਇਦੇ ਵਿੱਚ ਪਹਿਲਾਂ ਜਿਵੇਂ ਮੈਂ ਕਹਿ ਰਿਹਾ ਸੀਗਾ ਕਿ ਪਹਿਲਾ ਤਿੰਨ ਬੰਦੇ ਗ੍ਰਿਫਤਾਰ ਹੋਏ ਕੱਲ ਅਸੀਂ ਇਹਦੇ ਵਿੱਚ ਫਰਦਰ ਨੋ ਬੰਦੇ 12 ਹੋ ਗਏ ਤਾਂ ਬਾਈ ਨੇਮ ਇਹਦੇ ਵਿੱਚ ਕਰੀਬਨ 20 ਬੰਦੇ ਸੀਗੇ 8-9 ਬੰਦੇ ਹੋਰ ਬਚਦੇ ਹੈ ਇਸ ਤੋਂ ਇਲਾਵਾ ਕੁਝ ਹੋਰ ਅਨਨੂਨ ਬੰਦੇ ਵੀ ਸੀਗੇ ਉਹ ਇਹਨਾਂ ਦੀ ਇੰਟਰੋਗੇਸ਼ਨ ਦੇ ਵਿੱਚ ਅਸੀਂ ਆਈਡੈਂਟੀਫਾਈ ਕਰਾਂਗੇ। and फिर uh, will arrest them also sir it is chal re ke police nu complaint kise bhi group de main iski police khud complaint bani hai bhi settlement karne di koshish ho rahi hai iski ek hi sab sigara e de vich usually jadon dono parties at fault hondi hai ohna da ehi hunda hai ki asi aapas compromise kar liye ta police di cognizance de vich koi incident hi na awe but then police ne is issues nu dekh de hoye police itself became the complaint and registered ਕਿਸਨ ਬੋਧਾ ਪਾਰਟੀਆਂ ਕਿਉਂਕਿ ਦੇ ਵਿੱਚ ਐਟ ਫਾਲਟ ਬੋਧਾ ਪਾਰਟੀ ਸੀਗੀ ਇਹ ਯੂਜੂਅਲੀ ਇੱਕ ਵਿਕਟਿਮ ਹੁੰਦਾ ਇੱਕ ਪਰਪੀਟਰेटर ਹੁੰਦਾ ਹੈ ਬਟ ਇਹਦੇ ਵਿੱਚ ਦੋਨਾਂ ਇਹਨਾਂ ਦਾ ਪੂਰਾ ਉਹ ਫਾਲਟ ਸੀਗਾ ਤਾਂ ਕਰਕੇ ਪੁਲਿਸ ਮੁਦਈ ਬਣ ਕੇ ਇਹਦੇ ਵਿੱਚ 160 ਸੈਕਸ਼ਨ ਵੀ ਇਨਵੋਕ ਕੀਤਾ ਗਿਆ ਐਂਡ ਇੱਕ ਇਹਨਾਂ ਤੇ ਦੋਨਾਂ ਤੇ ਉੱਤੇ ਜਿਹੜੀ ਦੋਨੋਂ ਪਾਰਟੀ ਸੀਗੀ ਇਹਨਾਂ ਦੇ ਉੱਤੇ 307 ਦਾ ਔਰ ਆਰਮਜ਼ੈਕ ਦਾ ਪਰਚਾ ਦਰਜ ਹੋ ਗਿਆ ਲਾਈਸੈਂਸ ਆਫਕੋਰਸ ਉਹ ਨੋਰਮਲ ਜਿਹੜਾ ਰੂਟੀਨ ਵਾਲਾ ਸਾਡਾ ਪ੍ਰੋਸੀਜਰ ਹੁੰਦਾ ਹੈ ਇਹਨਾਂ ਕੋਲੋਂ ਜਿਹੜੇ ਆਪਣੇ ਜਿਹੜੇ ਵੈਪਨ ਵੀ ਸੀਗੇ ਅਸਲੇ ਸੀਗੇ ਉਹ ਅਸੀਂ ਰਿਕਵਰ ਕਰ ਲਏ ਹਜੇ ਵੀ ਇਹਨਾਂ ਨੇ ਕੋਈ ਹੋਰ ਅਸਲੇ ਦੀ ਦਾ ਇਸਤੇਮਾਲ ਹੋਇਆ ਹੈ ਉਹ ਆਪਾਂ ਜਿਹੜੀ ਸਾਡੀ ਛਾਂਬੀਨ ਹੈ ਜਿਹੜਾ ਕੁਐਸਚਨਿੰਗ ਹੈ ਉਹਦੇ ਵਿੱਚ ਆਪਾਂ ਦੇਖ ਲੈਨੇ ਐਂਡ ਇਹਨਾਂ ਕੋਲ ਦੇਖ ਲੈਨੇ ਕਿ ਕੋਈ ਹੋਰ ਵੀ ਅਸਲਾ ਇਹਨਾਂ ਕੋਲ ਰਿਕਵਰ ਹੋ ਸਕਦਾ ਹੈ ਨਹੀਂ ਨਹੀਂ ਹਜੇ ਤੱਕ ਜਿਹੜਾ ਪ੍ਰੀਲਿਮਿਨਰੀ ਤੌਰ ਤੇ ਸਾਨੂੰ ਪਤਾ ਲੱਗਿਆ ਹੈ ਕਿ ਦੇ ਹੈਵ ਬੀ ਕਿਪਿੰਗ ਚੇਂਜਿੰਗ देयर ਜਿਹੜੇ ਉਹ ਠਿਕਾਣੇ ਸੀਗੇ ਉਹ ਚੇਂਜ ਕਰਦੇ ਰਹੇ ਬਟ ਫਾਈਨਲ ਜਿਹੜਾ ਸਾਨੂੰ ਇਨਪੁਟ ਆਈ ਸੀਗੀ ਅਸੀਂ ਇਹਨਾਂ ਨੂੰ ਫਾਲੋ ਕਰ ਰਹੇ ਸੀਗੇ ਤਾਂ ਉੱਥੋਂ ਦੀ ਸਾਨੂੰ ਉਹ ਫਿਰ ਉਹ ਐਡਰੈਸ ਲੋਕੇਸ਼ਨ ਆ ਗਈ ਸੀਗੀ ਫੋਰਸ ਅਧਿਕਾਰੀ ਦਾ ਕਹਿਣਾ ਹੈ ਕਿ ਦੋਵਾਂ ਗੈਂਗਾਂ ਦੇ ਲਗਭਗ 14 ਮੋਲਜਮਾਂ ਦੇ ਵਿੱਚੋਂ 9 ਮੋਲਜਮਾਂ ਨੂੰ ਗ੍ਰਿਫਤਾਰ ਕਰਕੇ ਮਾਮਲਾ ਦਰਜ ਕਰ ਦਿੱਤਾ ਹੈ ਅਤੇ ਬਾਕੀ 4 ਮੋਲਜਮਾਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਸ਼ੁਰੂ ਕਰ ਦਿੱਤੀ ਹੈ। ਹਕੀਕਤ ਟੀਵੀ ਪੰਜਾਬੀ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।